ਚਲੋ ਸੌਖਾ ਤਾਂ ਨਹੀਂ ਹੈ ਇਸ ਬੁੱਢੇ ਬਾਪ ਦੀ ਜਗ੍ਹਾ ਆਪਣੇ ਬਾਪ ਨੂੰ ਰੱਖ ਕੇ ਸੋਚਣਾ ਕਿ ਅਗਰ ਇਹਦੀ ਜਗ੍ਹਾ ਸਾਡਾ ਬਾਪ ਹੋਵੇ ਤਾਂ ਕਿਵੇਂ ਦਾ ਲੱਗੇ। ਇਹ ਬਾਪੂ ਜਦੋਂ ਸਾਡੇ ਕੋਲ ਆਇਆ ਨਾ, ਤੇ ਆਪਣੀ ਅੱਖ ਤੇ ਬਾਪੂ ਨੇ ਰੁਮਾਲ ਬੰਨ੍ਹਿਆ ਹੋਇਆ ਸੀ ਔਰ ਅਸੀਂ ਪੁੱਛਿਆ ਬਾਪੂ ਨੂੰ ਕਿ ਬਾਪੂ, ਕੀ ਹੋਇਆ ਅੱਖ ਤੇ? ਤਾਂ ਬਾਪੂ ਦੀ ਅੱਖ ਗਲ ਕੇ ਬਾਹਰ ਨੂੰ ਆਈ ਪਈ ਸੀ ਤੇ ਉੱਪਰ ਮੱਖੀਆਂ ਬਹਿ ਰਹੀਆਂ ਸੀ ਔਰ ਵਿਦਇਨ ਦੋ ਚਾਰ ਦਿਨਾਂ ਦੇ ਵਿੱਚ ਮੱਖੀਆਂ ਨੇ ਆਂਡੇ ਦੇ ਕੇ ਤੇ ਉੱਥੇ ਕੀੜੇ ਪੈਣੇ ਸ਼ੁਰੂ ਹੋ ਜਾਣੇ ਸੀਗੇ ਤੇ ਦੂਜੀ ਅੱਖ ਚੋਂ ਬਾਪੂ ਦੇ ਹੰਝੂ ਆਣੇ ਸ਼ੁਰੂ ਹੋ ਗਏ ਕਿ ਮੈਨੂੰ ਬਚਾ ਲਓ। ਸਾਡੀ ਟੀਮ ਜਦੋਂ ਇਦਾਂ ਦੀ ਸਿਚੁਏਸ਼ਨਸ ਰੋਜ਼ ਦੇਖਦੀ ਹੈ ਨਾ, ਆਲਦੋ ਮੈਂ ਵਰਡਸ ਦੇ ਨਾਲ, ਸ਼ਬਦਾਂ ਦੇ ਨਾਲ ਹਮੇਸ਼ਾ ਐਕਸਪ੍ਰੈਸ ਕਰਨ ਦੀ ਕੋਸ਼ਿਸ਼ ਕਰਦਾ ਕਿ ਬੜੇ ਦੁਖੀ ਨੇ ਲੋਕ। ਔਰ ਮੈਨੂੰ ਹੁਣ ਤੱਕ ਉਨੱਤੀ ਸਾਲ ਦੀ ਉਮਰ ਤੱਕ ਜਿੰਨਾ ਕੁ ਵੀ ਧਰਮਾਂ ਤੋਂ ਗਿਆਨ ਲੈ ਕੇ, ਮੋਟੀਵੇਸ਼ਨਲ ਵੀਡੀਓਜ਼ ਤੋਂ ਗਿਆਨ ਲੈ ਕੇ, ਰੱਬ ਬਾਰੇ ਜਾਣ ਕੇ ਡੈਫੀਨੇਸ਼ਨ ਪਤਾ ਲੱਗੀ ਹੈ ਰੱਬ ਦੀ, ਉਹ ਇਹ ਲੱਗੀ ਹੈ ਕਿ ਪਰਮਾਤਮਾ ਨਾ ਬੰਦਿਆਂ 'ਚ ਹੀ ਹੈ। ਜੇ ਆਪਾਂ ਕਿਸੇ ਦੀ ਹੈਲਪ ਕਰਦੇ ਹਾਂ, ਅੱਜ ਕੋਈ ਦੁਖੀ ਪਰਿਵਾਰ ਹੈ, ਕੋਈ ਲੋੜਮੰਦ ਪਰਿਵਾਰ ਹੈ, ਤੇ ਮੈਨੂੰ ਲੱਗਦਾ ਕਿ ਅਸੀਂ ਉਹਦੀ ਜਗ੍ਹਾ ਸਿਰਫ ਆਪਣੇ ਆਪ ਨੂੰ ਦੋ ਮਿੰਟ ਰੱਖੀਏ ਕਿ ਸਾਡੇ ਤੇ ਕੀ ਬੀਤੇ ਜੇ ਉਹ ਸਾਹਮਣੇ ਰੋਣ ਵਾਲਾ ਤੇ ਲੋੜਮੰਦ ਪਰਿਵਾਰ ਸਾਡੀ ਕੋਈ ਮਾਂ ਹੋਵੇ, ਸਾਡਾ ਬਾਪ ਹੋਵੇ, ਸਾਡੀ ਭੈਣ ਹੋਵੇ ਜਾਂ ਸਾਡਾ ਬੱਚਾ ਹੋਵੇ। ਤੁਸੀਂ ਇਹ ਦੇਖੋ ਕਿ ਏਕ ਜ਼ਰੀਆ ਫਾਊਂਡੇਸ਼ਨ ਦੇ ਵਿੱਚ ਰੋਜ਼ ਹੀ ਸਾਡੇ ਕੋਲ ਸੌ ਡੇਢ ਸੌ ਐਸੀਆਂ ਸਟੋਰੀਆਂ ਨੇ ਜਿਹੜੀਆਂ ਸੁਣ ਕੇ ਨਾ ਦਿਲ ਦਹਿਲ ਜਾਂਦਾ, ਕਿਉਂਕਿ ਮੈਂ ਸਾਰਿਆਂ ਦੀ ਹੈਲਪ ਤਾਂ ਨਹੀਂ ਕਰ ਸਕਦਾ, ਦੁਨੀਆ 'ਚ ਬਹੁਤ ਦੁੱਖ ਨੇ। ਔਰ ਜਦੋਂ ਤੁਸੀਂ ਸੋਸ਼ਲ ਮੀਡੀਆ ਤੇ ਆਪਣੀ ਪ੍ਰੈਜ਼ੈਂਸ ਦਿੰਦੇ ਹੋ ਤਾਂ ਹਰ ਬੰਦੇ ਦੇ ਤੁਹਾਡੇ ਨਾਲ ਇਮੋਸ਼ਨਸ ਜੁੜ ਜਾਂਦੇ ਨੇ, ਉਮੀਦ ਦੀ ਕਿਰਨ ਬਣ ਜਾਂਦੇ ਹੋ ਤੁਸੀਂ। ਔਰ ਮੈਨੂੰ ਲੱਗਦਾ ਕਿ ਮੈਂ ਬਹੁਤ ਕਰਮਾਂ ਵਾਲਾ, ਬੜੇ ਚੰਗੇ ਕਰਮ ਕੀਤੇ ਨੇ ਐਸੇ ਕਿਸੇ ਜਨਮ 'ਚ ਕਿ ਜਿਹੜਾ ਮੈਨੂੰ ਇੰਨਾ ਪਿਆਰ ਮਿਲ ਰਿਹਾ। ਔਰ ਖਾਸ ਕਰ ਮੇਰੀ ਟੀਮ ਪੂਰੀ ਦੀ ਪੂਰੀ ਇੱਕ ਜ਼ਰੀਆ ਫਾਊਂਡੇਸ਼ਨ, ਜਿਹੜੀ ਸ਼ਾਇਦ ਅੱਜ ਤੱਕ ਕੁਝ ਐਸੇ ਵੀਰ ਨੇ ਸਾਡੇ ਜਿਹੜੇ ਕਦੀ ਕੈਮਰੇ ਅੱਗੇ ਨਹੀਂ ਆਏ। ਔਰ ਇਹ ਬਾਪੂ ਲਵਾਰਸ ਹੈ, ਇਹ ਬਾਪੂ ਦੇ ਅੱਗੇ ਕੋਈ ਨਹੀਂ ਹੈ। ਬੱਚੇ ਸੀ ਮਰ ਗਏ, ਘਰ ਵਾਲੀ ਦੀ ਡੈਥ ਹੋ ਗਈ, ਰੋਡਾਂ ਤੇ ਆ ਗਿਆ ਬਾਪੂ। ਅੱਜ ਜੇ ਇਹੀ ਬਾਪੂ ਰੋਡ ਤੇ ਮਰ ਜਾਵੇ ਨਾ, ਤਾਂ ਮੇਰੇ ਵਰਗੇ ਜਾ ਕੇ ਵੀਡੀਓ ਬਣਾਉਣਗੇ, ਦੇਖੋ ਹਾਲਾਤ, ਵਿਚਾਰਾ ਗਰੀਬ ਬੰਦਾ ਤੜਪ ਤੜਪ ਕੇ ਮਰ ਗਿਆ, ਪਰ ਜੀਂਦੇ ਜੀ ਕੋਈ ਨਹੀਂ ਪੁੱਛਦਾ। ਮੈਂ ਰਿਕੁਐਸਟ ਕਰਨਾ ਚਾਹੁੰਦਾ, ਫਰੀਦਕੋਟ ਮੈਡੀਕਲ ਦੇ ਵਿੱਚ ਵੀਹ ਤੋਂ ਜ਼ਿਆਦਾ ਪੇਸ਼ੈਂਟ ਐਡਮਿਟ ਨੇ, ਮੈਂ ਕਲਿੱਪਾਂ ਉੱਪਰ ਚਲਾ ਰਿਹਾ ਔਰ ਰੋਜ਼ ਹਜ਼ਾਰਾਂ ਲੱਖਾਂ ਰੁਪਏ ਦੀ ਦਵਾਈ ਦੀ ਲੋੜ ਹੈ ਇਹਨਾਂ ਦੀ ਮਦਦ ਵਾਸਤੇ। ਕਈ ਵਾਰ ਸਾਡੇ ਦਵਾਈਆਂ ਦੀ ਦੁਕਾਨਾਂ ਦੇ ਖਾਤੇ ਬੰਦ ਹੋ ਜਾਂਦੇ ਨੇ ਕਿਉਂਕਿ ਦਵਾਈ ਓਵਰ ਚਲੀ ਜਾਂਦੀ ਆ, ਮਾਈਨਸ 'ਚ ਖਾਤੇ ਚੱਲ ਜਾਂਦੇ ਨੇ ਇੱਕ ਜ਼ਰੀਆ ਦੇ। ਮੈਂ ਬੇਨਤੀ ਕਰਨਾ ਚਾਹੁੰਦਾ ਇਸ ਵੀਡੀਓ ਰਾਹੀਂ, ਅਗਰ ਤੁਸੀਂ ਵੀ ਇਮੇਜਿਨ ਕਰ ਪਾ ਰਹੇ ਹੋ ਆਪਣੇ ਬਾਪ ਨੂੰ, ਆਪਣੀ ਮਾਂ ਨੂੰ, ਆਪਣੇ ਬੱਚਿਆਂ ਨੂੰ ਇਹਨਾਂ ਦੀ ਜਗ੍ਹਾ ਤੇ, ਤਾਂ ਪਲੀਜ਼ ਇਹਨਾਂ ਦੀ ਹੈਲਪ ਕਰੋ। ਔਰ ਤੁਸੀਂ ਹੈਲਪ ਸਿੱਧੀ ਕਰ ਸਕਦੇ ਹੋ, ਤੁਸੀਂ ਸਿੱਧੀ ਉਹਨਾਂ ਨੂੰ ਦਵਾਈਆਂ ਲੈ ਕੇ ਦੇ ਸਕਦੇ ਹੋ, ਉਹਨਾਂ ਦਾ ਇਲਾਜ ਕਰਾ ਸਕਦੇ ਹੋ, ਵੈਰੀਫਿਕੇਸ਼ਨ ਕਰ ਸਕਦੇ ਹੋ, ਜਿਵੇਂ ਤੁਹਾਡਾ ਦਿਲ ਕਰੇ। ਪਰ ਮੈਂ ਰਿਕੁਐਸਟ ਕਰਨਾ ਚਾਹੁੰਦਾ ਕਿ ਤੁਸੀਂ ਜ਼ਰੂਰ ਜੁੜੋ ਇੱਕ ਜ਼ਰੀਆ ਫਾਊਂਡੇਸ਼ਨ ਨਾਲ, ਆ ਕੇ ਹੈਲਪ ਕਰੋ ਤੇ ਮਹਿਸੂਸ ਕਰੋ ਕਿ ਕੀ ਬੀਤਦੀ ਹੈ ਦਿਲ ਤੇ। ਤੇ ਤੁਸੀਂ ਹੋਰ ਜਾਣਕਾਰੀ ਜਾਣਕਾਰੀ ਲਈ ਇਸ ਨੰਬਰ ਤੇ WhatsApp ਕਰਕੇ ਨੌਂ ਛੇ ਅੱਠ ਅੱਠ ਜ਼ੀਰੋ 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 ਸੱਤ ਚਾਰ ਤੇ WhatsApp ਕਰਕੇ ਤੁਸੀਂ ਹੋਰ ਇਨਫੋਰਮੇਸ਼ਨ ਲੈ ਸਕਦੇ ਹੋ। ਤੇ ਸਾਡੇ ਨਾਲ ਪੱਕੇ ਤੌਰ ਤੇ ਮੈਂਬਰ ਜੁੜੋ, ਕਿਉਂਕਿ ਅੱਗੇ ਇੱਕ ਹਸਪੀਟਲ ਵੀ ਬਣਨ ਜਾ ਰਿਹਾ, ਤੁਸੀਂ ਉਹ ਚਲਾਉਣਾ। ਰਲ ਮਿਲ ਕੇ ਅਸੀਂ ਸਾਰੇ ਸੁਸਾਇਟੀ ਪ੍ਰਤੀ ਆਪਣੀ ਜ਼ਿੰਮੇਵਾਰੀ ਸਮਝੀਏ ਤੇ ਵੱਧ ਤੋਂ ਵੱਧ ਵੱਧ ਤੋਂ ਵੱਧ ਜਿੰਨੀ ਹੋ ਸਕੇ ਡੋਨੇਸ਼ਨ ਕਰੀਏ। ਆਪਣੀ ਇਨਕਮ ਦਾ ਦਸਵਾਂ ਹਿੱਸਾ ਤਾਂ ਸਾਨੂੰ ਗੁਰੂ ਸਾਹਿਬ ਨੇ ਹੀ ਕਿਹਾ ਕਿ ਜ਼ਰੂਰ ਕੱਢਿਆ ਕਰੋ, ਲੋੜਮੰਦ ਦੀ ਸੇਵਾ 'ਚ ਲਾਇਆ ਕਰੋ, ਕਿਉਂਕਿ ਨਾ ਜਾਣੇ ਕਦੋਂ ਸਾਨੂੰ ਵੀ ਲੋੜ ਪੈ ਜਾਵੇ ਤੇ ਮਾਲਕ ਨਾ ਹੀ ਲੋੜ ਪਾਵੇ, ਇਹ ਮੰਗਣਾ ਬੜਾ ਔਖਾ ਹੈ। ਤੇ ਇਸ ਲਈ ਅਰਦਾਸ ਕਰਕੇ ਆਪਣੀ ਕਮਾਈ ਚੋਂ ਦਿੰਦੇ ਰਹੋ।
ਪ੍ਰੇ ਕਰਕੇ, ਪ੍ਰਾਰਥਨਾ ਕਰਕੇ ਕਿਸੇ ਲੋੜਵੰਦ ਦੀ, ਗਰੀਬ ਦੀ ਸਿੱਧੀ ਉਹਦੀ ਮਦਦ ਉਹਦੇ ਤੱਕ ਜਾਵੇ, ਐਦਾਂ ਦੀ ਫਾਊਂਡੇਸ਼ਨ ਨਾਲ ਜੁੜੋ ਤੇ ਇਸ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ ਵੀ ਅੱਗੇ ਵਧਾਓ। ਲਾਈਕ, ਕਮੈਂਟ, ਸ਼ੇਅਰ, ਵਿਊਜ਼ ਦੇ ਮੈਨੂੰ ਕੋਈ ਪੈਸੇ ਨਹੀਂ ਮਿਲਣੇ ਇੰਸਟਾਗ੍ਰਾਮ ਤੋਂ, ਪਰ ਤੁਹਾਡੇ ਇਹ ਵੀਡੀਓ ਅੱਗੇ ਵਾਇਰਲ ਕਰਨ ਨਾਲ ਲੋੜਮੰਦਾਂ ਤੱਕ ਤੇ ਡੋਨਰਸ ਤੱਕ ਵੀਡੀਓ ਪਹੁੰਚ ਸਕਦੀ ਹੈ। ਮਤਲਬ ਤੁਸੀਂ ਉਹਨਾਂ ਤੱਕ ਵੀਡੀਓ ਪਹੁੰਚਾਉਣ ਦੇ ਇੱਕ ਮਾਧਿਅਮ ਬਣ ਸਕਦੇ ਹੋ ਔਰ ਪੁੰਨ ਖੱਟ ਸਕਦੇ ਹੋ, ਜਿਵੇਂ ਅਸੀਂ ਬਣਦੇ ਹਾਂ ਇੱਕ ਜ਼ਰੀਆ ਫਾਊਂਡੇਸ਼ਨ। ਇੱਕ ਅਸੀਂ ਸਿਰਫ ਇੱਕ ਪੁਲ ਵਾਂਗੂ ਕੰਮ ਕਰਦੇ ਹਾਂ, ਇੱਕ ਡੋਨਰ, ਇੱਕ ਪੇਸ਼ੈਂਟ, ਇਹਨਾਂ ਦੋਨਾਂ ਨੂੰ ਮਿਲਵਾ ਦਿੰਦੇ ਹਾਂ। ਅਸੀਂ ਸਿਰਫ ਇੱਕ ਪੁਲ ਦਾ ਕੰਮ ਕਰਦੇ ਹਾਂ ਤੇ ਤੁਸੀਂ ਵੀ ਬਣੋ।